ਸਵੇਰੇ ਸਵੇਰੇ ਪੰਜਾਬੀਆਂ ਦੇ ਆਏ ਫੋਨਾਂ ਤੇ ਇਸ ਮੈਸੇਜ ਨੇ ਹਰ ਕਿਸੇ ਦੇ ਮੂੰਹੋਂ ਕਢਵਾਇਆ ਕਿ ਰੱਬਾ ਹੁਣ ਤਾਂ ਬਖਸ਼ ਦੇ। ਬੇਵਸ ਲੋਕ ਹੋਏ ਪਏ ਨੇ ਤੇ ਉਧਰ ਕੁਦਰਤ ਜਿਹੜੀ ਹੈ ਕਹਿਰਵਾਨ ਹੋਈ ਪਈ ਹੈ। ਉੱਥੇ ਹੀ ਅੱਜ ਮੀਂਹ ਨੇ ਤਾਂ ਰਹਿੰਦੀ ਖੁੰਦੀ ਕਸਰ ਵੀ ਪੂਰੀ ਕਰ ਦਿੱਤੀ। ਅੱਜ ਸਵੇਰ ਤੋਂ ਹੀ ਭਾਰੀ ਬਰਸਾਤ ਪੈ ਰਹੀ ਹੈ। ਜਿੱਥੇ ਕਿ ਇੱਕ ਪਾਸੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਕਈ ਥਾਵਾਂ ਤੇ ਇਸ ਸਮੇਂ ਹੜ੍ਹ ਆ ਚੁੱਕੇ ਨੇ। ਜੰਮੂ ਕਸ਼ਮੀਰ ਦੀ ਗੱਲ ਕਰੀਏ, ਉੱਤਰਾਖੰਡ ਦੀ ਗੱਲ ਕਰੀਏ ਤੇ ਹੋਰ ਵੀ ਕਈ ਅਜਿਹੇ ਇਲਾਕੇ ਨੇ, ਜਿਵੇਂ ਕਿ ਹਿਮਾਚਲ ਦੇ ਵਿੱਚ ਵੀ ਨੇ, ਤਾਂ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਲਗਾਤਾਰ ਬੱਦਲ ਫਟ ਰਹੇ ਨੇ। ਆਪਣੇ Punjab ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਤਾਂ ਇਸ ਸਮੇਂ ਹਾਲਾਤ ਹੀ ਬਦ ਤੋਂ ਬਦਤਰ ਹੋਏ ਪਏ ਨੇ। ਕਈ ਜਿਹੜੇ ਪਿੰਡ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਿੰਡ ਇਸ ਸਮੇਂ ਪਾਣੀ ਦੀ ਮਾਰ ਝੱਲ ਰਹੇ ਨੇ, ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਆਪਣੇ ਆਪ ਨੂੰ ਬਚਾਉਣ ਦੀਆਂ ਹਰ ਮੁਮਕਿਨ ਕੋਸ਼ਿਸ਼ਾਂ ਕਰ ਰਹੇ ਨੇ, ਟੀਮਾਂ ਰੈਸਕਿਊ ਕਰ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੀ ਫਿਰ ਤੋਂ ਜਿਹੜਾ ਮੀਂਹ ਪੈ ਜਾਂਦਾ ਹੈ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਫੋਨ ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ ਹੁਣ ਹੋਰ ਮੀਂਹ ਪੈਂਦਾ ਹੈ ਤਾਂ ਹੋ ਸਕਦਾ ਹੈ ਕਿ ਪੇਂਡੂ ਇਲਾਕਿਆਂ ਦੇ ਨਾਲ-ਨਾਲ ਸ਼ਹਿਰੀ ਇਲਾਕੇ ਵੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਣ। ਜਿਹੜੇ ਇਲਾਕੇ ਹੁਣ ਤੱਕ ਬਚੇ ਹੋਏ ਨੇ, ਕੀ ਪਤਾ ਉਹ ਵੀ ਜਿਹੜੇ ਪਾਣੀ ਦੀ ਚਪੇਟ 'ਚ ਆ ਜਾਣ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਆ ਜਾਵੇ, ਕਿਉਂਕਿ ਇਸ ਸਮੇਂ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਫੋਨ ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ, ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ ਹੁਣ ਹੋਰ ਮੀਂਹ ਪੈਂਦਾ ਹੈ ਤਾਂ ਹੋ ਸਕਦਾ ਹੈ ਕਿ ਪੇਂਡੂ ਇਲਾਕਿਆਂ ਦੇ ਨਾਲ-ਨਾਲ ਸ਼ਹਿਰੀ ਇਲਾਕੇ ਵੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਣ। ਜਿਹੜੇ ਇਲਾਕੇ ਹੁਣ ਤੱਕ ਬਚੇ ਹੋਏ ਨੇ, ਕੀ ਪਤਾ ਉਹ ਵੀ ਜਿਹੜੇ ਪਾਣੀ ਦੀ ਚਪੇਟ 'ਚ ਆ ਜਾਣ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਆ ਜਾਵੇ, ਕਿਉਂਕਿ ਇਸ ਸਮੇਂ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਇਹੀ ਕਹਿ ਸਕਦੇ ਹਾਂ ਕਿ ਹਰ ਕੋਈ ਅਰਦਾਸ ਕਰੇ ਕਿ ਜਿਹੜਾ ਪਾਣੀ ਦੀ ਮਾਰ ਤੋਂ Punjab ਨੂੰ ਬਚਾਇਆ ਜਾ ਸਕੇ। ਫਿਰ ਤੋਂ ਵੱਜੀ ਖਤਰਿਆਂ ਦੀ ਘੰਟੀ। ਸਵੇਰੇ ਸਵੇਰੇ ਪੰਜਾਬੀਆਂ ਦੇ ਆਏ ਫੋਨਾਂ ਤੇ ਇਸ ਮੈਸੇਜ ਨੇ ਹਰ ਕਿਸੇ ਦੇ ਮੂੰਹੋਂ ਕਢਵਾਇਆ ਕਿ ਰੱਬਾ ਹੁਣ ਤਾਂ ਬਖਸ਼ ਦੇ। ਬੇਵਸ ਲੋਕ ਹੋਏ ਪਏ ਨੇ ਤੇ ਉਧਰ ਕੁਦਰਤ ਜਿਹੜੀ ਹੈ ਕਹਿਰਵਾਨ ਹੋਈ ਪਈ ਹੈ। ਉੱਥੇ ਹੀ ਅੱਜ ਮੀਂਹ ਨੇ ਤਾਂ ਰਹਿੰਦੀ ਖੁੰਦੀ ਕਸਰ ਵੀ ਪੂਰੀ ਕਰ ਦਿੱਤੀ। ਅੱਜ ਸਵੇਰ ਤੋਂ ਹੀ ਭਾਰੀ ਬਰਸਾਤ ਪੈ ਰਹੀ ਹੈ, ਜਿੱਥੇ ਕਿ ਇੱਕ ਪਾਸੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਕਈ ਥਾਵਾਂ ਤੇ ਇਸ ਸਮੇਂ ਹੜ੍ਹ ਆ ਚੁੱਕੇ ਨੇ। ਜੰਮੂ ਕਸ਼ਮੀਰ ਦੀ ਗੱਲ ਕਰੀਏ, ਉੱਤਰਾਖੰਡ ਦੀ ਗੱਲ ਕਰੀਏ ਤੇ ਹੋਰ ਵੀ ਕਈ ਅਜਿਹੇ ਇਲਾਕੇ ਨੇ, ਜਿਵੇਂ ਕਿ ਹਿਮਾਚਲ ਦੇ ਵਿੱਚ ਵੀ ਨੇ, ਤਾਂ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਲਗਾਤਾਰ ਬੱਦਲ ਫਟ ਰਹੇ ਨੇ। ਆਪਣੇ Punjab ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਤਾਂ ਇਸ ਸਮੇਂ ਹਾਲਾਤ ਹੀ ਬਦ ਤੋਂ ਬਦਤਰ ਹੋਏ ਪਏ ਨੇ। ਕਈ ਜਿਹੜੇ ਪਿੰਡ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਿੰਡ ਇਸ ਸਮੇਂ ਪਾਣੀ ਦੀ ਮਾਰ ਝੱਲ ਰਹੇ ਨੇ, ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਆਪਣੇ ਆਪ ਨੂੰ ਬਚਾਉਣ ਦੀਆਂ ਹਰ ਮੁਮਕਿਨ ਕੋਸ਼ਿਸ਼ਾਂ ਕਰ ਰਹੇ ਨੇ, ਟੀਮਾਂ ਰੈਸਕਿਊ ਕਰ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੀ ਫਿਰ ਤੋਂ ਜਿਹੜਾ ਮੀਂਹ ਪੈ ਜਾਂਦਾ ਹੈ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਫੋਨ ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ, ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ ਹੁਣ ਹੋਰ ਮੀਂਹ ਪੈਂਦਾ ਹੈ ਤਾਂ ਹੋ ਸਕਦਾ ਹੈ ਕਿ ਪੇਂਡੂ ਇਲਾਕਿਆਂ ਦੇ ਨਾਲ-ਨਾਲ ਸ਼ਹਿਰੀ ਇਲਾਕੇ ਵੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਣ। ਜਿਹੜੇ ਇਲਾਕੇ ਹੁਣ ਤੱਕ ਬਚੇ ਹੋਏ ਨੇ, ਕੀ ਪਤਾ ਉਹ ਵੀ ਜਿਹੜੇ ਪਾਣੀ ਦੀ ਚਪੇਟ 'ਚ ਆ ਜਾਣ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਆ ਜਾਵੇ, ਕਿਉਂਕਿ ਇਸ ਸਮੇਂ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਫੋਨ ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ ਹੁਣ ਹੋਰ ਮੀਂਹ ਪੈਂਦਾ ਹੈ ਤਾਂ ਹੋ ਸਕਦਾ ਹੈ ਕਿ ਪੇਂਡੂ ਇਲਾਕਿਆਂ ਦੇ ਨਾਲ-ਨਾਲ ਸ਼ਹਿਰੀ ਇਲਾਕੇ ਵੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਣ। ਜਿਹੜੇ ਇਲਾਕੇ ਹੁਣ ਤੱਕ ਬਚੇ ਹੋਏ ਨੇ, ਕੀ ਪਤਾ ਉਹ ਵੀ ਜਿਹੜੇ ਪਾਣੀ ਦੀ ਚਪੇਟ 'ਚ ਆ ਜਾਣ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਆ ਜਾਵੇ, ਕਿਉਂਕਿ ਇਸ ਸਮੇਂ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਇਹੀ ਕਹਿ ਸਕਦੇ ਹਾਂ ਕਿ ਹਰ ਕੋਈ ਅਰਦਾਸ ਕਰੇ ਕਿ ਜਿਹੜਾ ਪਾਣੀ ਦੀ ਮਾਰ ਤੋਂ Punjab ਨੂੰ ਬਚਾਇਆ ਜਾ ਸਕੇ। ਫਿਰ ਤੋਂ ਵੱਜੀ ਖਤਰਿਆਂ ਦੀ ਘੰਟੀ। ਸਵੇਰੇ ਸਵੇਰੇ ਪੰਜਾਬੀਆਂ ਦੇ ਆਏ ਫੋਨਾਂ ਤੇ ਇਸ ਮੈਸੇਜ ਨੇ ਹਰ ਕਿਸੇ ਦੇ ਮੂੰਹੋਂ ਕਢਵਾਇਆ ਕਿ ਰੱਬਾ ਹੁਣ ਤਾਂ ਬਖਸ਼ ਦੇ। ਬੇਵਸ ਲੋਕ ਹੋਏ ਪਏ ਨੇ ਤੇ ਉਧਰ ਕੁਦਰਤ ਜਿਹੜੀ ਹੈ ਕਹਿਰਵਾਨ ਹੋਈ ਪਈ ਹੈ। ਉੱਥੇ ਹੀ ਅੱਜ ਮੀਂਹ ਨੇ ਤਾਂ ਰਹਿੰਦੀ ਖੁੰਦੀ ਕਸਰ ਵੀ ਪੂਰੀ ਕਰ ਦਿੱਤੀ। ਅੱਜ ਸਵੇਰ ਤੋਂ ਹੀ ਭਾਰੀ ਬਰਸਾਤ ਪੈ ਰਹੀ ਹੈ, ਜਿੱਥੇ ਕਿ ਇੱਕ ਪਾਸੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਕਈ ਥਾਵਾਂ ਤੇ ਇਸ ਸਮੇਂ ਹੜ੍ਹ ਆ ਚੁੱਕੇ ਨੇ। ਜੰਮੂ ਕਸ਼ਮੀਰ ਦੀ ਗੱਲ ਕਰੀਏ, ਉੱਤਰਾਖੰਡ ਦੀ ਗੱਲ ਕਰੀਏ ਤੇ ਹੋਰ ਵੀ ਕਈ ਅਜਿਹੇ ਇਲਾਕੇ ਨੇ ਜਿਵੇਂ ਕਿ ਹਿਮਾਚਲ ਦੇ ਵਿੱਚ ਵੀ ਨੇ, ਤਾਂ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਲਗਾਤਾਰ ਬੱਦਲ ਫਟ ਰਹੇ ਨੇ।
ਆਪਣੇ Punjab ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਤਾਂ ਇਸ ਸਮੇਂ ਹਾਲਾਤ ਹੀ ਬਦ ਤੋਂ ਬਦਤਰ ਹੋਏ ਪਏ ਨੇ। ਕਈ ਜਿਹੜੇ ਪਿੰਡ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਿੰਡ ਇਸ ਸਮੇਂ ਪਾਣੀ ਦੀ ਮਾਰ ਝੱਲ ਰਹੇ ਨੇ, ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਆਪਣੇ ਆਪ ਨੂੰ ਬਚਾਉਣ ਦੀਆਂ ਹਰ ਮੁਮਕਿਨ ਕੋਸ਼ਿਸ਼ਾਂ ਕਰ ਰਹੇ ਨੇ, ਟੀਮਾਂ ਰੈਸਕਿਊ ਕਰ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੀ ਫਿਰ ਤੋਂ ਜਿਹੜਾ ਮੀਂਹ ਪੈ ਜਾਂਦਾ ਹੈ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ ਹੁਣ ਹੋਰ ਮੀਂਹ ਪੈਂਦਾ ਹੈ ਤਾਂ ਹੋ ਸਕਦਾ ਹੈ ਕਿ ਪੇਂਡੂ ਇਲਾਕਿਆਂ ਦੇ ਨਾਲ-ਨਾਲ ਸ਼ਹਿਰੀ ਇਲਾਕੇ ਵੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਣ। ਜਿਹੜੇ ਇਲਾਕੇ ਹੁਣ ਤੱਕ ਬਚੇ ਹੋਏ ਨੇ, ਕੀ ਪਤਾ ਉਹ ਵੀ ਜਿਹੜੇ ਪਾਣੀ ਦੀ ਚਪੇਟ 'ਚ ਆ ਜਾਣ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਆ ਜਾਵੇ, ਕਿਉਂਕਿ ਇਸ ਸਮੇਂ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ ਹੁਣ ਹੋਰ ਮੀਂਹ ਪੈਂਦਾ ਹੈ ਤਾਂ ਹੋ ਸਕਦਾ ਹੈ ਕਿ ਪੇਂਡੂ ਇਲਾਕਿਆਂ ਦੇ ਨਾਲ-ਨਾਲ ਸ਼ਹਿਰੀ ਇਲਾਕੇ ਵੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਣ। ਜਿਹੜੇ ਇਲਾਕੇ ਹੁਣ ਤੱਕ ਬਚੇ ਹੋਏ ਨੇ, ਕੀ ਪਤਾ ਉਹ ਵੀ ਜਿਹੜੇ ਪਾਣੀ ਦੀ ਚਪੇਟ 'ਚ ਆ ਜਾਣ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਆ ਜਾਵੇ, ਕਿਉਂਕਿ ਇਸ ਸਮੇਂ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਇਹੀ ਕਹਿ ਸਕਦੇ ਹਾਂ ਕਿ ਹਰ ਕੋਈ ਅਰਦਾਸ ਕਰੇ ਕਿ ਜਿਹੜਾ ਪਾਣੀ ਦੀ ਮਾਰ ਤੋਂ Punjab ਨੂੰ ਬਚਾਇਆ ਜਾ ਸਕੇ।
ਫਿਰ ਤੋਂ ਵੱਜੀ ਖਤਰਿਆਂ ਦੀ ਘੰਟੀ। ਸਵੇਰੇ ਸਵੇਰੇ ਪੰਜਾਬੀਆਂ ਦੇ ਆਏ ਫੋਨਾਂ ਤੇ ਇਸ ਮੈਸੇਜ ਨੇ ਹਰ ਕਿਸੇ ਦੇ ਮੂੰਹੋਂ ਕਢਵਾਇਆ ਕਿ ਰੱਬਾ ਹੁਣ ਤਾਂ ਬਖਸ਼ ਦੇ। ਬੇਵਸ ਲੋਕ ਹੋਏ ਪਏ ਨੇ ਤੇ ਉਧਰ ਕੁਦਰਤ ਜਿਹੜੀ ਹੈ ਕਹਿਰਵਾਨ ਹੋਈ ਪਈ ਹੈ। ਉੱਥੇ ਹੀ ਅੱਜ ਮੀਂਹ ਨੇ ਤਾਂ ਰਹਿੰਦੀ ਖੁੰਦੀ ਕਸਰ ਵੀ ਪੂਰੀ ਕਰ ਦਿੱਤੀ। ਅੱਜ ਸਵੇਰ ਤੋਂ ਹੀ ਭਾਰੀ ਬਰਸਾਤ ਪੈ ਰਹੀ ਹੈ, ਜਿੱਥੇ ਕਿ ਇੱਕ ਪਾਸੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਕਈ ਥਾਵਾਂ ਤੇ ਇਸ ਸਮੇਂ ਹੜ੍ਹ ਆ ਚੁੱਕੇ ਨੇ। ਜੰਮੂ ਕਸ਼ਮੀਰ ਦੀ ਗੱਲ ਕਰੀਏ, ਉੱਤਰਾਖੰਡ ਦੀ ਗੱਲ ਕਰੀਏ ਤੇ ਹੋਰ ਵੀ ਕਈ ਅਜਿਹੇ ਇਲਾਕੇ ਨੇ, ਜਿਵੇਂ ਕਿ ਹਿਮਾਚਲ ਦੇ ਵਿੱਚ ਵੀ ਨੇ, ਤਾਂ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਲਗਾਤਾਰ ਬੱਦਲ ਫਟ ਰਹੇ ਨੇ। ਆਪਣੇ Punjab ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਤਾਂ ਇਸ ਸਮੇਂ ਹਾਲਾਤ ਹੀ ਬਦ ਤੋਂ ਬਦਤਰ ਹੋਏ ਪਏ ਨੇ। ਕਈ ਜਿਹੜੇ ਪਿੰਡ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਿੰਡ ਇਸ ਸਮੇਂ ਪਾਣੀ ਦੀ ਮਾਰ ਝੱਲ ਰਹੇ ਨੇ, ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਆਪਣੇ ਆਪ ਨੂੰ ਬਚਾਉਣ ਦੀਆਂ ਹਰ ਮੁਮਕਿਨ ਕੋਸ਼ਿਸ਼ਾਂ ਕਰ ਰਹੇ ਨੇ, ਟੀਮਾਂ ਰੈਸਕਿਊ ਕਰ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੀ ਫਿਰ ਤੋਂ ਜਿਹੜਾ ਮੀਂਹ ਪੈ ਜਾਂਦਾ ਹੈ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ ਹੁਣ ਹੋਰ ਮੀਂਹ ਪੈਂਦਾ ਹੈ ਤਾਂ ਹੋ ਸਕਦਾ ਹੈ ਕਿ ਪੇਂਡੂ ਇਲਾਕਿਆਂ ਦੇ ਨਾਲ-ਨਾਲ ਸ਼ਹਿਰੀ ਇਲਾਕੇ ਵੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਣ। ਜਿਹੜੇ ਇਲਾਕੇ ਹੁਣ ਤੱਕ ਬਚੇ ਹੋਏ ਨੇ, ਕੀ ਪਤਾ ਉਹ ਵੀ ਜਿਹੜੇ ਪਾਣੀ ਦੀ ਚਪੇਟ 'ਚ ਆ ਜਾਣ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਆ ਜਾਵੇ, ਕਿਉਂਕਿ ਇਸ ਸਮੇਂ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ।
ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ ਹੁਣ ਹੋਰ ਮੀਂਹ ਪੈਂਦਾ ਹੈ ਤਾਂ ਹੋ ਸਕਦਾ ਹੈ ਕਿ ਪੇਂਡੂ ਇਲਾਕਿਆਂ ਦੇ ਨਾਲ-ਨਾਲ ਸ਼ਹਿਰੀ ਇਲਾਕੇ ਵੀ ਜਿਹੜੇ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਜਾਣ। ਜਿਹੜੇ ਇਲਾਕੇ ਹੁਣ ਤੱਕ ਬਚੇ ਹੋਏ ਨੇ, ਕੀ ਪਤਾ ਉਹ ਵੀ ਜਿਹੜੇ ਪਾਣੀ ਦੀ ਚਪੇਟ 'ਚ ਆ ਜਾਣ, ਉਹਨਾਂ ਦੇ ਇਲਾਕਿਆਂ ਦੇ ਵਿੱਚ ਵੀ ਘਰਾਂ ਦੇ ਵਿੱਚ ਪਾਣੀ ਆ ਜਾਵੇ, ਕਿਉਂਕਿ ਇਸ ਸਮੇਂ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣੇ ਹੋਏ ਨੇ। ਇਹੀ ਕਹਿ ਸਕਦੇ ਹਾਂ ਕਿ ਹਰ ਕੋਈ ਅਰਦਾਸ ਕਰੇ ਕਿ ਜਿਹੜਾ ਪਾਣੀ ਦੀ ਮਾਰ ਤੋਂ Punjab ਨੂੰ ਬਚਾਇਆ ਜਾ ਸਕੇ। ਫਿਰ ਤੋਂ ਵੱਜੀ ਖਤਰਿਆਂ ਦੀ ਘੰਟੀ। ਸਵੇਰੇ ਸਵੇਰੇ ਪੰਜਾਬੀਆਂ ਦੇ ਆਏ ਫੋਨਾਂ ਤੇ ਇਸ ਮੈਸੇਜ ਨੇ ਹਰ ਕਿਸੇ ਦੇ ਮੂੰਹੋਂ ਕਢਵਾਇਆ ਕਿ ਰੱਬਾ ਹੁਣ ਤਾਂ ਬਖਸ਼ ਦੇ। ਬੇਵਸ ਲੋਕ ਹੋਏ ਪਏ ਨੇ ਤੇ ਉਧਰ ਕੁਦਰਤ ਜਿਹੜੀ ਹੈ ਕਹਿਰਵਾਨ ਹੋਈ ਪਈ ਹੈ। ਉੱਥੇ ਹੀ ਅੱਜ ਮੀਂਹ ਨੇ ਤਾਂ ਰਹਿੰਦੀ ਖੁੰਦੀ ਕਸਰ ਵੀ ਪੂਰੀ ਕਰ ਦਿੱਤੀ। ਅੱਜ ਸਵੇਰ ਤੋਂ ਹੀ ਭਾਰੀ ਬਰਸਾਤ ਪੈ ਰਹੀ ਹੈ, ਜਿੱਥੇ ਕਿ ਇੱਕ ਪਾਸੇ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਵਿੱਚ ਕਈ ਥਾਵਾਂ ਤੇ ਇਸ ਸਮੇਂ ਹੜ੍ਹ ਆ ਚੁੱਕੇ ਨੇ। ਜੰਮੂ ਕਸ਼ਮੀਰ ਦੀ ਗੱਲ ਕਰੀਏ, ਉੱਤਰਾਖੰਡ ਦੀ ਗੱਲ ਕਰੀਏ ਤੇ ਹੋਰ ਵੀ ਕਈ ਅਜਿਹੇ ਇਲਾਕੇ ਨੇ ਜਿਵੇਂ ਕਿ ਹਿਮਾਚਲ ਦੇ ਵਿੱਚ ਵੀ ਨੇ, ਤਾਂ ਹੜ੍ਹਾਂ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ, ਲਗਾਤਾਰ ਬੱਦਲ ਫਟ ਰਹੇ ਨੇ। ਆਪਣੇ Punjab ਦੀ ਗੱਲ ਕਰ ਲਈਏ ਤਾਂ Punjab ਦੇ ਵਿੱਚ ਤਾਂ ਇਸ ਸਮੇਂ ਹਾਲਾਤ ਹੀ ਬਦ ਤੋਂ ਬਦਤਰ ਹੋਏ ਪਏ ਨੇ। ਕਈ ਜਿਹੜੇ ਪਿੰਡ ਨੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪਿੰਡ ਇਸ ਸਮੇਂ ਪਾਣੀ ਦੀ ਮਾਰ ਝੱਲ ਰਹੇ ਨੇ, ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਆਪਣੇ ਆਪ ਨੂੰ ਬਚਾਉਣ ਦੀਆਂ ਹਰ ਮੁਮਕਿਨ ਕੋਸ਼ਿਸ਼ਾਂ ਕਰ ਰਹੇ ਨੇ, ਟੀਮਾਂ ਰੈਸਕਿਊ ਕਰ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੀ ਫਿਰ ਤੋਂ ਜਿਹੜਾ ਮੀਂਹ ਪੈ ਜਾਂਦਾ ਹੈ। ਅਰਦਾਸ ਕਰਕੇ ਰਾਤੀ ਸੌਂਦੇ ਨੇ ਕਿ ਰੱਬਾ ਸਵੇਰੇ ਮੀਂਹ ਨਾ ਪਾਈਂ, ਸਵੇਰੇ ਅਸੀਂ ਆਪਣੇ ਘਰ ਮੁੜ ਕੇ ਪਰਤਣਾ ਹੈ। ਪਾਣੀ ਦਾ ਪੱਧਰ ਹੇਠਾਂ ਹੋ ਸਕਦਾ ਹੈ, ਜਿਸ ਤੋਂ ਬਾਅਦ ਅਸੀਂ ਆਪਣੇ ਘਰ ਦੇ ਵਿੱਚ ਹੀ ਮੁੜ ਕੇ ਤਾਂ ਹੀ ਪਰਤ ਪਾਵਾਂਗੇ। ਪਰ ਮੁੜ ਤੋਂ ਜਿਹੜਾ ਅਲਰਟ ਜਾਰੀ ਹੋ ਗਿਆ। ਸਵੇਰੇ ਸਵੇਰੇ ਹਰ ਕਿਸੇ ਦੇ ਫੋਨਾਂ ਤੇ ਇੱਕ ਮੈਸੇਜ ਜ਼ਰੂਰ ਵੱਜਿਆ ਹੈ। ਜਿਹੜਾ ਇਹ ਮੈਸੇਜ ਹੈ ਤੁਹਾਡੀ ਸਕਰੀਨ ਤੇ ਵੀ ਚੱਲ ਰਿਹਾ ਹੋਵੇਗਾ। ਇਸ ਦੇ ਵਿੱਚ ਫਿਰ ਤੋਂ ਜਿਹੜੀ ਇੱਕ ਭਵਿੱਖਬਾਣੀ ਕੀਤੀ ਗਈ ਹੈ, ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਲੋਕਾਂ ਨੂੰ ਸਾਵਧਾਨ ਰਹਿਣ ਦੇ ਲਈ ਕਿਹਾ ਗਿਆ ਹੈ। ਕਿਹਾ ਹੈ ਕਿ ਆਪਣੇ ਘਰਾਂ ਦੇ ਵਿੱਚ ਹੀ ਰਹੋ। ਜਿਹੜੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ ਉਹ ਸੁਰੱਖਿਅਤ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ ਉਹਨਾਂ ਨੂੰ ਟੀਮਾਂ ਲੈਣ ਦੇ ਲਈ ਪਹੁੰਚ ਰਹੀਆਂ ਨੇ। ਇੱਕ ਵਾਰ ਤੁਹਾਨੂੰ ਉਹ ਮੈਸੇਜ ਪੜ੍ਹ ਕੇ ਜ਼ਰੂਰ ਸੁਣਾ ਦਿੰਦੇ ਹਾਂ ਕਿ ਅਗਲੇ 3 ਘੰਟਿਆਂ ਦੇ ਵਿੱਚ ਬਰਨਾਲਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ, ਮਾਨਸਾ, ਮੋਗਾ, ਸੰਗਰੂਰ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਸੰਭਾਵਨਾ ਹੈ। ਜੇਕਰ ਕੋਈ ਐਮਰਜੈਂਸੀ ਹੋਵੇ ਤਾਂ 112 ਤੇ ਕਾਲ ਕਰੋ। ਇਹ ਜਿਹੜੀ ਹੈ ਇੱਕ ਅਲਰਟ ਜਾਰੀ ਕੀਤਾ ਗਿਆ ਹੈ। ਹਰ ਕਿਸੇ ਦੇ ਫੋਨ ਤੇ ਜਿਹੜਾ ਇਹ ਮੈਸੇਜ ਆਇਆ, ਜਦੋਂ ਇਹ ਮੈਸੇਜ ਵੱਜਿਆ ਤਾਂ 1 ਮਿੰਟ ਦੇ ਲਈ ਸਾਹ ਜ਼ਰੂਰ ਸੁੱਕ ਗਏ, ਕਿਉਂਕਿ ਬਾਰਿਸ਼ ਜਿਹੜੀ ਹੈ ਲਗਾਤਾਰ ਹੀ ਪੈ ਰਹੀ ਹੈ। ਜੇਕਰ